ਮਸੀਹ ਕੀ। ਸੋ ਪਰਮੇਸ਼ਰ ਦੇ ਪ੍ਰੇਮਿਓ, ਅੱਜ ਅਸੀਂ ਟੈਂਡੀ ਵਾਲੇ ਦੇ ਵਿੱਚ ਪਹੁੰਚੇ ਹੋਏ ਹਾਂ ਔਰ ਇਸ ਜਗ੍ਹਾ ਤੇ ਬਹੁਤ ਹੀ ਕਠਿਨ ਰਸਤਾ ਹੈ, ਬੇੜੀ ਤੇ ਆਉਣਾ ਪੈਂਦਾ ਹੈ। ਕਾਫੀ ਲੋਕ ਪਿੱਛੇ ਮੁੜ ਜਾਂਦੇ ਨੇ, ਪਰ ਜਦੋਂ ਅਸੀਂ ਇਹ ਪਿੰਡ ਦੇ ਵਿੱਚ ਵੜੇ ਹਾਂ, ਬੜਾ ਡਿਸਪਲਨ ਹੈ, ਬੜਾ ਵਧੀਆ ਔਰ ਬੜੀ ਇੱਜ਼ਤ ਮਾਣ ਕੀਤਾ ਹੈ। ਔਰ ਸ਼ਰਾਰਤੀ ਅਨਸਰਾਂ ਦੇ ਲਈ ਇੱਕ ਬੜੀ ਵਧੀਆ ਇੱਥੇ ਵੇਖਣ ਦੇ ਲਈ ਚੀਜ਼ ਮਿਲੀ। ਇਹ ਖਾਲਸਾ ਜੀ ਆਏ ਨੇ ਇੱਥੇ, ਗੁਰੂ ਦੀਆਂ ਫੌਜਾਂ, ਇਹਨਾਂ ਨੇ ਵੀ welcome ਕੀਤਾ, ਜੱਫੀ ਪਾ ਕੇ ਮਿਲੇ ਨੇ ਔਰ ਅਸੀਂ ਵੀ ਜੱਫੀ ਪਾਈ ਆ ਔਰ ਸਾਰੇ ਪਿੰਡ ਨੇ ਸਾਡਾ welcome ਕੀਤਾ ਹੈ। ਬੜਾ ਵਧੀਆ ਲੱਗਾ, ਬੜਾ ਪਿਆਰ ਹੈ, ਬੜਾ ਡਿਸਪਲਨ ਇਸ ਪਿੰਡ ਦੇ ਵਿੱਚ। ਪਰ ਇਹ ਹੜ੍ਹ ਦੀ ਮਾਰ ਦੇ ਥੱਲੇ ਬਹੁਤ ਜ਼ਿਆਦਾ ਪਿੰਡ ਹੈ। ਮੈਂ ਬੜੇ ਪਿੰਡਾਂ 'ਚ ਗਿਆ, ਪਰ ਇਹ ਡਾਢਾ ਹੀ ਪਿੰਡ ਹੈ ਜਿਹੜਾ ਪਾਣੀ ਦੀ ਲਪੇਟ 'ਚ ਆਇਆ ਪਿਆ। ਦੁਆਵਾਂ ਦੀ ਵੀ ਲੋੜ ਇਹਨਾਂ ਨੂੰ, ਤਾਕਤ ਦੀ ਵੀ ਲੋੜ ਹੈ। ਸਾਰੇ ਮਿਲ ਜੁਲ ਕੇ ਆਪਾਂ ਇਹਨਾਂ ਦੀ ਮਦਦ ਕਰੀਏ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਭਾਰਤ ਦਾ ਬਹੁਤ ਸੋਹਣਾ ਪਿੰਡ ਹੈ ਜਿਹੜਾ ਇਹ ਬਣੇਗਾ ਟੈਂਡੀ ਵਾਲਾ ਜੀ। ਜੈ ਮਸੀਹ।